ਆਈਏ ਖੁਦਾਵੰਦ ਖੁਦਾ ਦਾ ਪਵਿੱਤਰ ਮੁਕੱਦਸ ਵਚਨ ਸੁਣਾਂਗੇ ਔਰ ਇਹ ਵਚਨ ਜੋ ਆਪਾਂ ਅੱਜ ਸੁਣਨੇ ਆ, ਹੋਰਨਾਂ ਤੀਕਰ ਜਾਣ, ਇਸ ਵਚਨ ਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਨਾ। ਔਰ ਖੁਦਾਵੰਦ ਦਾ ਪਵਿੱਤਰ ਵਚਨ ਜਦੋਂ ਅਸੀਂ ਪੜ੍ਹਦੇ ਆ, ਜ਼ਬੂਰਾਂ ਦੀ ਪੋਥੀ ਉਹਦੇ ਪਹਿਲਾ ਨੰਬਰ ਜ਼ਬੂਰ, ਉਸ ਵਚਨ 'ਚ ਲਿਖਿਆ ਕਿ ਧੰਨ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ, ਨਾ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ ਹੈ। ਉਹ ਮਰਦ ਮੁਬਾਰਕ ਹੋਵੇਗਾ, ਉਹ ਯਹੋਵਾ ਦੀ ਬਿਵਸਥਾ ਵਿੱਚ ਮਗਨ ਰਹਿੰਦਾ ਅਤੇ ਦਿਨ ਰਾਤ ਉਸ ਦੀ ਬਿਵਸਥਾ ਉੱਤੇ ਧਿਆਨ ਕਰਦਾ ਹੈ। ਉਹ ਤਾਂ ਉਸ ਬਿਰਛ ਵਰਗਾ ਹੋਵੇਗਾ ਜਿਹੜਾ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ ਹੋਇਆ ਹੈ, ਜਿਹੜਾ ਰੁੱਤ ਸਿਰ ਆਪਣਾ ਫਲ ਦਿੰਦਾ ਹੈ। ਅਜ਼ੀਜ਼, ਅੱਜ ਅਸੀਂ ਖੁਦਾ ਦੇ ਜੋ ਪਾਕ ਵਚਨ ਨੂੰ ਪੜ੍ਹਿਆ, ਇਸ ਦੇ ਉੱਤੇ ਵਿਚਾਰ ਕਰਦੇ ਹਾਂ। ਤੋ ਪਰਮੇਸ਼ਵਰ ਦੇ ਪਾਕ ਕਲਾਮ ਦੇ ਵਿੱਚ ਜਦੋਂ ਵਿਚਾਰ ਕਰਦੇ ਹਾਂ ਤੇ ਜਾਂ ਅਸੀਂ ਸਾਰੇ ਸੁਣਨੇ ਆ, ਇਹ ਵਚਨ ਸਾਨੂੰ ਸਿਖਾਉਂਦੇ ਆ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਮੰਨ ਕੇ ਔਰ ਦੁਸ਼ਟਾਂ ਦੀ ਮੱਤ ਉੱਤੇ, ਬੁਰਿਆਂ ਦੀ ਮੰਡਲੀ ਦੇ ਵਿੱਚ ਨਹੀਂ ਬਹਿੰਦੇ, ਤੇ ਇੱਕ ਤੇ ਨਾਂ ਉਹਨਾਂ ਦੇ ਵਿੱਚ ਆ ਜਾਂਦਾ ਜਿਹੜੇ ਧੰਨ ਹੁੰਦੇ ਆ, ਮੁਬਾਰਕ ਹੁੰਦੇ ਆ ਲੋਕ। ਆਪਣੇ ਆਪ ਨੂੰ ਮੁਬਾਰਕ ਕਰਨਾ, ਧੰਨ ਕਰਨਾ, ਇਹ ਪਹਿਲਾ ਖੁਦਾ ਦਾ ਵਚਨ ਆ ਕਿ ਅਸੀਂ ਆਪਣੇ ਆਪ ਨੂੰ ਜੋ ਬੁਰਿਆਂ ਦੀ ਮੱਤ ਆ, ਜੋ ਬੁਰਿਆਂ ਦੀ ਸੋਚ ਆ, ਜੋ ਬੁਰਿਆਂ ਦੇ ਵਿਚਾਰ ਆ, ਉਹਨਾਂ ਦੇ ਉੱਤੇ ਨਾ ਚੱਲੀਏ। ਆਪਣੇ ਅੰਦਰ ਪਰਮੇਸ਼ਵਰ ਦੇ ਵਿਚਾਰ ਲਈਏ, ਆਪਣੇ ਅੰਦਰ ਪ੍ਰਭੂ ਦੇ ਵਿਚਾਰਾਂ ਨੂੰ ਰੱਖੀਏ। ਉਹਨਾਂ ਦੇ ਵਿਚਾਰਾਂ ਉੱਤੇ ਜਿਹੜੇ ਨਹੀਂ ਚੱਲਦੇ, ਨਾ ਬੁਰਿਆਂ ਦੀ ਮੰਡਲੀ ਦੇ ਵਿੱਚ, ਨਾ ਉਹਨਾਂ ਦੇ ਰਾਹਾਂ ਦੇ ਵਿੱਚ ਖੜੇ ਰਹਿੰਦੇ ਆ, ਉਹਨਾਂ ਦਾ ਨਾਮ ਮੁਬਾਰਕਤਾਈ ਦੇ ਵਿੱਚ ਆਉਂਦਾ ਹੈ। ਉਹਨਾਂ ਦਾ ਨਾਮ ਧੰਨ ਜਿਹੜੇ ਮੁਬਾਰਕ ਲੋਕ ਹੁੰਦੇ ਆ, ਉਹਨਾਂ ਦੇ ਵਿੱਚ ਆਉਂਦਾ ਹੈ। ਆਪਣੇ ਰਾਹਾਂ ਨੂੰ ਬਦਲ ਲੈਣਾ, ਕਿਉਂਕਿ ਖੁਦਾ ਦਾ ਕਲਾਮ ਕਹਿੰਦਾ ਹੈ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਜਿਹੜੇ ਮਖੌਲੀਏ ਔਰ ਦੁਸ਼ਟ ਲੋਕ ਹੁੰਦੇ ਆ, ਉਹਨਾਂ ਦੇ ਮੂੰਹ ਦੇ ਵਿੱਚੋਂ ਸਿਰਫ ਬੁਰਿਆਈ ਹੀ ਨਿਕਲਦੀ ਹੈ, ਬੁਰਿਆਈ ਹੀ ਨਿਕਲਦੀ ਹੈ। ਇਸ ਵਾਸਤੇ ਅਸੀਂ ਉਸ ਬੁਰਿਆਈ ਦੇ ਵਿੱਚ ਨਾ ਜਾਈਏ, ਉਸ ਬੁਰਿਆਈ ਦੇ ਵਿੱਚ ਨਾ ਪਹੁੰਚੀਏ।
ਔਰ ਖੁਦਾਵੰਦ ਜੋ ਸਾਡੀ ਜ਼ਿੰਦਗੀ ਨੂੰ ਮੁਬਾਰਕ ਕਰੇ, ਸਾਡੇ ਜੀਵਨ ਨੂੰ ਮੁਬਾਰਕ ਕਰੇ। ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ ਸੰਭਾਲਣਾ ਹੈ। ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ ਜਦੋਂ ਅਸੀਂ ਚਲਾਵਾਂਗੇ ਤਾਂ ਫਿਰ ਪਰਮੇਸ਼ਵਰ ਦੀ ਕਿਰਪਾ ਜਿਹੜੀ ਹੈ, ਇਹ ਵਚਨ ਜੋ ਕਹਿੰਦੇ ਆ ਕਿ ਧੰਨ ਤੇ ਮੁਬਾਰਕ ਇਨਸਾਨ ਉਹ ਬਣ ਜਾਂਦਾ ਹੈ। ਇਸ ਕਰਕੇ ਸਾਡਾ ਜੀਵਨ ਮੁਬਾਰਕ ਬਣਿਆ ਰਹੇ, ਅਸੀਂ ਧੰਨ ਲੋਕਾਂ ਦੇ ਵਿੱਚ ਗਿਣੇ ਜਾਈਏ, ਤਾਂ ਜ਼ਰੂਰ ਇਹ ਵਚਨ ਨੂੰ ਜੀਵਨ 'ਚ ਰੱਖੀਏ, ਇਹ ਵਚਨ ਨੂੰ ਆਪਣੇ ਮਨ ਅੰਦਰ ਰੱਖੀਏ ਕਿ ਇਹ ਵਚਨ ਮੇਰੇ ਤੁਹਾਡੇ ਵਾਸਤੇ ਬਹੁਤ ਬਹੁਤ ਅਨਮੋਲ ਵਚਨ ਹੈ। ਤਾਂ ਫਿਰ ਲਿਖਿਆ ਕਿ ਉਹ ਅਸੀਂ ਯਹੋਵਾ ਦੀ ਬਿਵਸਥਾ ਵਿੱਚ ਮਗਨ ਰਹਿਣਾ, ਪਰਮੇਸ਼ਵਰ ਦੇ ਵਚਨਾਂ ਵਿੱਚ ਮਗਨ ਰਹਿਣਾ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚ, ਉਹਦੀ ਬਿਵਸਥਾ ਦੇ ਵਿੱਚ ਮਗਨ ਰਹੀਏ। ਜਦੋਂ ਅਸੀਂ ਉਸ ਦੀ ਬਿਵਸਥਾ ਦੇ ਵਿੱਚ ਮਗਨ ਰਵਾਂਗੇ, ਕਿਆ ਮੁਬਾਰਕ ਔਰ ਜਲਾਲੀ ਅਸੀਂ ਬਣਾਂਗੇ। ਔਰ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਇਸ ਬਿਰਛ ਦੀ ਤਰ੍ਹਾਂ ਹੋਵੇਗਾ ਜਿਹੜਾ ਨਦੀ ਦੇ ਕੰਢੇ ਉੱਤੇ ਲੱਗਾ ਹੋਇਆ, ਜਿਸ ਤੇ ਪੱਤੇ ਨਹੀਂ ਕੁਮਲਾਉਂਦੇ, ਜੋ ਕੁਝ ਵੀ ਕਰੇ ਸਫਲ ਹੁੰਦਾ ਹੈ। ਅਸੀਂ ਇਸ ਸੰਸਾਰ ਦੇ ਵੱਲੋਂ ਧਿਆਨ ਹਟਾ ਕੇ ਇਸ ਸੰਸਾਰ ਦੇ ਵਿੱਚ ਜੇ ਆਰਾਮ ਪਾਉਣਾ ਹੈ ਤੋ ਆਰਾਮ ਦੇਣ ਵਾਲੀ ਬਾਣੀ ਹੈ। ਆਰਾਮ ਪਾ ਸਕਦੇ ਹਾਂ ਵਚਨਾਂ ਦੇ ਨਾਲ। ਜਦੋਂ ਅਸੀਂ ਵਚਨ ਜੀਵਨ ਦੇ ਅੰਦਰ ਰੱਖਾਂਗੇ ਔਰ ਵਚਨਾਂ ਨੂੰ ਆਪਣੇ ਜੀਵਨ ਦੇ ਅੰਦਰ ਗ੍ਰਹਿਣ ਕਰਾਂਗੇ ਔਰ ਇਹਨਾਂ ਨੂੰ ਜਗ੍ਹਾ ਦੇਵਾਂਗੇ, ਤਾਂ ਫਿਰ ਅਸੀਂ ਮੁਬਾਰਕ ਹੋਵਾਂਗੇ, ਧੰਨ ਹੋਵਾਂਗੇ। ਅਜ਼ੀਜ਼, ਔਰ ਪਰਮੇਸ਼ਵਰ ਦਾ ਵਚਨ ਜੋ ਕਹਿੰਦਾ ਆ ਕਿ ਅਸੀਂ ਪਰਮੇਸ਼ਵਰ ਦੀ ਬਿਵਸਥਾ ਦੇ ਵਿੱਚ ਦਿਨੇ ਰਾਤ ਧਿਆਨ ਰੱਖੀਏ, ਉਹਦੇ ਵਚਨਾਂ ਦੀ ਵੱਲ ਧਿਆਨ ਲਗਾਈਏ। ਜਦੋਂ ਵਚਨਾਂ ਦੀ ਵੱਲ ਧਿਆਨ ਲਗਾਵਾਂਗੇ ਤੇ ਅਸੀਂ ਬਹੁਤ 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 ਮੁਬਾਰਕ ਬਣਦੇ ਜਾਵਾਂਗੇ। ਔਰ ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਉਹ ਹਰੇ ਭਰੇ ਦਰਖਤ ਦੀ ਤਰ੍ਹਾਂ ਹਰਿਆ ਭਰਿਆ ਰਹੇਗਾ, ਆਨੰਦਿਤ ਰਹੇਗਾ। ਆਪਣੇ ਜੀਵਨ ਨੂੰ ਆਨੰਦ ਰੱਖਣ ਵਾਸਤੇ, ਆਪਣੇ ਜੀਵਨ ਨੂੰ ਖੁਸ਼ਹਾਲ ਬਣਾਉਣ ਵਾਸਤੇ ਇਹ ਪਰਮੇਸ਼ਵਰ ਦੇ ਦੋ ਵਚਨ ਆ, ਇਹਨਾਂ ਨੂੰ ਗ੍ਰਹਿਣ ਕਰੀਏ ਕਿ ਬੁਰਿਆਂ ਦੀ ਮੱਤ ਉੱਤੇ ਨਾ ਚੱਲੀਏ, ਨਾ ਉਹਨਾਂ ਦੇ ਰਾਹਾਂ ਵਿੱਚ ਚੱਲੀਏ, ਰਾਹਾਂ ਦੇ ਅੱਗੇ ਖੜੇ ਰਹੀਏ। ਅਸੀਂ ਪਰਮੇਸ਼ਵਰ ਦੀ ਬਿਵਸਥਾ ਦੇ ਵਿੱਚ ਮਗਨ ਰਵਾਂਗੇ, ਦਿਨੇ ਰਾਤ ਧਿਆਨ ਕਰਾਂਗੇ, ਸਦਾ ਸਫਲ ਹੋਵਾਂਗੇ, ਸਦਾ ਸਫਲ ਹੋਵਾਂਗੇ ਔਰ ਮੁਬਾਰਕ ਹੋਵਾਂਗੇ। ਧਰਤੀ ਦੇ ਉੱਤੇ ਆਰਾਮ ਭਰਿਆ ਜੀਵਨ ਬਤੀਤ ਕਰਾਂਗੇ। ਖੁਦਾਵੰਦ ਬਰਕਤ ਦੇਵੇ, ਆਸੀਸ ਦੇਵੇ। ਆਮੀਨ।